ਫਿਰ ਉਹ ਬੰਦਾ ਕਿਸੇ ਨੂੰ ਨਾ ਕਵੇ, ਫਿਰ ਉਹ ਖੁਦ ਜ਼ਿੰਮੇਵਾਰ ਆ ਜਿਹੜਾ ਸੁਣ ਰਿਹਾ। ਇਸ ਕਰਕੇ ਬੇਨਤੀ ਆ, ਜਿੱਥੇ ਪ੍ਰਸ਼ਾਸਨ ਨੇ ਆਪਾਂ ਨੂੰ ਤਲਵੰਡੀ ਭੰਗੇਰੀਆਂ ਬਹਿ ਕੇ ਜਾਣੀ ਭਰਾਵੋ ਕਹਿੰਦਾ ਪ੍ਰਦਰਸ਼ਨ ਕਰ ਲਓ ਇੱਥੇ ਹੀ ਤੁਸੀਂ, ਅਸੀਂ ਇੱਥੋਂ ਜਾਣ ਨਹੀਂ ਦੇਣਾ। ਜੇ ਉੱਥੇ ਤੁਸੀਂ ਵੱਡੀ ਗਿਣਤੀ ਜਾ ਵੜੇ ਤਾਂ ਜਦੋਂ ਜਿੱਤ ਤੋਂ ਬਾਅਦ ਸੜਕ ਤੇ ਆ ਗਏ। ਜੇ ਇਸੇ ਪ੍ਰਸ਼ਾਸਨ ਨੇ ਬੁੱਘੀਪੁਰੇ ਵਾਲੇ ਚੌਂਕ 'ਚ ਬੱਸਾਂ ਲਾ ਕੇ ਰੋਡ ਜਾਮ ਕਰਕੇ ਤੁਹਾਨੂੰ ਰੋਕਣ ਦੀ ਗੱਲ ਕੀਤੀ ਆ, ਤਾਂ ਤੁਸੀਂ ਉੱਥੇ ਜਦੋਜਹਿਦ ਕਰਨ ਤੋਂ ਬਾਅਦ ਭਰਾਵੋ DC ਦਫ਼ਤਰ ਦੇ ਬਾਹਰ 'ਚ ਆ ਗਏ ਆ। ਹੁਣ ਇਹ ਗੱਲਾਂ ਜਿਹੜੀਆਂ ਇਹ ਸਮਝ ਲਓ ਫਿਰ ਵੀ ਪ੍ਰਸ਼ਾਸਨ ਨੱਕ ਦਾ ਸਵਾਲ ਬਣਾਈ ਬੈਠਾ ਤੇ ਉੱਤੋਂ ਭਗਵੰਤ ਮਾਨ ਦਾ ਇਸ਼ਾਰਾ ਹੈ ਤੇ ਉੱਤੋਂ ਮੋਦੀ ਦਾ ਤੇ ਉੱਤੋਂ ਟਰੰਪ ਦਾ, ਤੇ ਉੱਥੋਂ ਚੱਲੀ ਆ ਚਪੇੜ ਜਿਹੜੀ ਤੁਹਾਡੇ ਵੱਲ ਨੂੰ ਆ ਰਹੀ ਆ। ਅੱਜ ਪ੍ਰਸ਼ਾਸਨ ਨੇ ਪ੍ਰਧਾਨ ਜੀ ਨੂੰ ਅੰਦਰ ਸੱਦ ਕੇ ਕਿਹਾ ਕਿ 2-3 ਘੰਟੇ ਤੁਹਾਨੂੰ ਦਿੱਤੇ ਆ, ਆਪਦਾ ਮੈਮੋਰੈਂਡਮ ਦਿਓ ਜਿਹੜਾ ਦੇਣਾ ਤੇ ਤੁਸੀਂ ਜਾਓ ਇੱਥੋਂ। ਇਹਨਾਂ ਨੇ ਤੁਹਾਨੂੰ ਇਹ ਚੈਲੰਜ ਕੀਤਾ, ਹੁਣ ਇਹ ਚੈਲੰਜ ਨੂੰ ਕਬੂਲ ਕਰਨਾ ਕਿ ਕੀ ਕਹਿਣਾ ਹੈ ਤੁਹਾਡੀ ਮਰਜ਼ੀ ਆ ਹੁਣ। ਇਸ ਕਰਕੇ ਮੈਂ ਕਹਿ ਰਿਹਾ ਵੀ ਸਾਰੇ ਜਿੰਨੇ ਬੈਠੇ ਹੋ ਇਹ ਗੱਲ ਧਿਆਨ ਨਾਲ ਸੁਣ ਲਓ। ਹਜੇ ਕੋਈ ਸਾਡੇ ਆਗੂ ਰਿਹਾ ਨਹੀਂ ਕੀਤੇ, ਹਜੇ ਕੋਈ ਸਾਡੀ ਸੂਬੇ ਦੀ ਮੀਟਿੰਗ ਤੈਅ ਨਹੀਂ ਹੋਈ ਤੇ ਇੱਥੋਂ ਉੱਠ ਕੇ ਕਾਹਦੇ ਵਾਸਤੇ ਜਾਈਏ ਬਈ? ਜਾਣਾ ਚਾਹੀਦਾ ਉੱਠ ਕੇ ਕਿ ਬਹਿਣਾ ਚਾਹੀਦਾ?
ਬਹਿਣਾ ਚਾਹੀਦਾ ਜੀ, ਬਹਿਣਾ।
ਸਾਰੀਆਂ ਭਰਾਤਰੀ ਜਥੇਬੰਦੀਆਂ ਵੀ ਆ ਰਹੀਆਂ, ਆਪਣੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਵੀ ਆ ਗਈ, ਕ੍ਰਾਂਤੀਕਾਰੀ ਵਾਲੇ ਵੀ ਆ ਗਏ, ਆਜ਼ਾਦ ਵਾਲੇ ਵੀਰ ਵੀ ਆਏ ਹੋਏ ਆ। ਜੇ ਆਪਾਂ ਸਾਰਾ ਜਾਣੀ ਗਰੁੱਪ ਇੱਥੇ ਆ ਰਹੇ ਆ ਤਾਂ ਫਿਰ ਆਪਾਂ ਨੂੰ ਇੱਥੇ ਭਰਾਵੋ ਵੱਡੀ ਗਿਣਤੀ ਦੀ ਲੋੜ ਆ। ਅਸੀਂ ਤਾਂ ਇਹ ਕਰਕੇ ਆਏ ਆ, ਆਏ ਵਾਪਸ ਨਹੀਂ ਜਾਂਦੇ। ਜਦੋਂ ਕੋਈ ਹੱਲ ਹੋਊਗਾ, ਸੂਬੇ ਵੱਲੋਂ ਕਾਲ ਆਊਗੀ, ਉਸ ਤੋਂ ਬਾਅਦ ਆਪਾਂ ਕੋਈ ਇੱਥੋਂ ਧਰਨਾ ਚੱਕਣ ਦਾ ਫੈਸਲਾ ਕਰਨਾ। ਤੇ ਨਹੀਂ ਜਿੱਥੇ ਸਾਡੇ ਪ੍ਰਧਾਨ ਨੂੰ ਸੱਦ ਕੇ ਇਹਨਾਂ ਨੇ ਕਿਹਾ ਤੇ ਆਪਾਂ ਇਹਨਾਂ ਨੂੰ ਚੈਲੰਜ ਕਰਨਾ। ਹੁਣ ਕਰਨਾ ਤੁਹਾਡੇ ਸਿਰ ਤੇ ਹੈ ਵੀ ਜੇ ਤਾਂ ਪੂਰੀ ਗਿਣਤੀ ਰਹਾਂਗੇ ਫਿਰ ਤਾਂ ਚੈਲੰਜ ਕਰ ਦਿੰਦੇ ਆ ਵੀ ਠਾ ਲਓ ਜੇ ਹਿੰਮਤ ਹੈਗੀ ਆ। ਜੇ ਤੁਸੀਂ ਘਰਾਂ ਨੂੰ ਜਾਣਾ ਹੁਣ ਇੱਥੇ ਰਹਿ ਜਾਣ 10-20 ਆਗੂ, ਉਹਨਾਂ ਨੂੰ ਜਾਂ ਚੱਕ ਕੇ ਜੇਲ੍ਹ 'ਚ ਮਾਰਨ ਤੇ ਜਾਂ ਭਜਾਉਣ ਦੀ ਕੋਸ਼ਿਸ਼ ਕਰਨ, ਭਰਾਵਾ ਫਿਰ ਉਹ ਗੱਲ ਆ ਜਿਹੜੀ ਉਹਦੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੋਊਗੀ। ਇਸ ਕਰਕੇ ਬੇਨਤੀ ਹੈ ਵੀ ਜਿਹੜੀ ਪਿੰਡਾਂ 'ਚ ਸੰਗਤ ਬੈਠੀ ਹੈ ਉਹਨਾਂ ਨੂੰ ਕਾਲ ਕਰਕੇ ਬੁਲਾ ਲਓ। ਇੱਥੇ ਰਾਤ ਨੂੰ ਵੀ ਐਂ ਚੱਲਣਾ ਕੰਮ ਤੇ ਕੱਲ੍ਹ ਵੀ ਸ਼ਾਮ ਤੱਕ ਚੱਲਣਾ ਹੋ ਸਕਦਾ, ਹੋ ਸਕਦਾ ਪਰਸੋਂ ਵੀ ਚੱਲੇ।